ਆਰਡਰ ਬੁੱਕ ਕਰਾਇਆ ਤੇ ਉਹਨੇ ਬਲਗਨ ਨਹੀਂ ਲੈ ਕੇ ਆਇਆ ਤੇ ਉਹਨੇ ਫੇਰ ਜਾ ਕੇ ਪੁੱਛਿਆ ਤੇ ਸਾਡੇ ਜਿਹੜਾ ਆਰਡਰ ਆ ਤੂੰ ਸਪਲਾਈ ਨਹੀਂ ਕੀਤਾ ਜਦੋਂ ਗਾਂ ਲੱਗਿਆ ਥੋੜਾ ਜਿਹਾ ਤੇ ਉਹਨੇ ਜਾ ਕੇ ਪੇੜਾ ਮਾਰਤੀਆਂ ਮੁੰਡੇ ਦੀ ਮੁੰਡੇ ਡਿੱਗੇ ਤੇ ਫੇਰ ਉਹਨੇ ਗੋਲੀ ਜਿਹੜੀ ਆ ਉਹ ਚੜਾਈ ਆ ਸਾਤੀ ਦੇ ਵਿੱਚ ਵੱਜੀ ਆ ਉਤੋਂ ਤਰਕਦੀ ਹੋਈ ਅੰਦਰੋਂ ਦੀ ਗਈ ਆ ਇਹ ਨਹੀਂ ਵੀ ਬਾਹਰੋਂ ਦੀ ਗਈ ਆ ਫੇਕ ਆਪਣਾ ਜਿਹੜਾ ਮੋੜਾ ਬਾਹਾਂ ਦੇ ਵਿੱਚੋਂ ਦੀ ਨੰੱਕੇ ਸਾਰ ਪਾਰ ਹੋਈ ਆ ਗੋਲੀ ਜਿਹੜੀ ਨਿਕਲ ਗਈ ਇਹ ਚੋਂ ਪਰ ਗੋਲੀ ਕਿੰਨੇ ਚਲਾਈ ਹੈ ਜੀ ਉੱਥੇ ਗੋਲੀ ਹਕੇਰ ਸੰਘਾ ਕੋ ਬਰੇ ਹਾਂਦਾ ਉਹ ਆਕੇ ਵੀ ਦੱਸਦੇ ਆ ਪਕੇ ਵੀ ਉਹਨੇ ਚਲਾਈ ਸੀ ਪਰ ਹਰ ਤਾਂ ਉਹ ਬਰੇ ਹਾਂ ਪਿੰਦੇ ਵਿੱਚ ਨਾ ਉਹਨੇ ਕਿਸ ਨਾਮ ਨਾਲ ਉਹ ਗੋਲੀ ਆਕੇ ਵੀ ਚਲਾਈ ਸੀ ਉਹਨਾਂ ਕਿਤੇ ਪੈਸੇ ਪੈਸੇ ਦੇ ਦੇ ਕੇ ਤੇ ਉਹਨੇ ਫੈਲਾ ਕਰ ਲਾ ਉਦੋਂ ਉਹ ਠਿੜ ਗਿਆ ਤੇ ਉਹਨੂੰ ਨਾਮ ਉਹਦਾ ਪਾਇਆ ਵਾ ਅੱਜ ਕੱਲ ਸਾਰੇ ਲੋਕਾਂ ਨੇ ਵੀ ਇਹ ਇਹ ਜਿੱਥੇ ਪੰਗਾ ਲੈਦਾ ਪੰਗਾ ਲੈਂਦਾ ਤੁਹਾਡਾ ਨਾਮ ਕੀ ਹੈ ਜੀ ਮੇਰਾ ਨਾਮ ਜਗਦੀਸ਼ ਸਿੰਘ ਹੈ ਜੀ ਜਗਦੀਸ਼ ਸਿੰਘ ਜੀ ਕਿੱਥੋਂ ਦੇ ਰਹਿਣ ਵਾਲੇ ਤੁਸੀਂ ਮੈਂ ਪਿੰਡ ਝੰਡਿਆਂ ਦਾ ਹਾਂ ਜੀ ਤੇ ਜੁੱਦਾ ਸਰਪੰਚ ਵੀ ਆ ਇਸ ਟਾਈਮ ਅੱਛਾ ਜੀ ਤੇ ਸਰਪੰਚ ਸਾਹਿਬ ਕੀ ਮਾਮਲਾ ਕੀ ਹੋਇਆ ਜੇ ਤੋਂ ਗੋਲੀ ਚੱਲੀ ਆ ਕੀ ਮਾਮਲਾ ਕੀ ਹੋਇਆ ਜੀ ਮਾਮਲਾ ਇਹ ਹੋਇਆ ਜੀ ਬਲਕਨ ਦੇ ਉੱਤੇ ਥੋੜ੍ਹਾ ਜਿਹਾ ਘੇੜਕਾ ਪੈ ਗਿਆ ਸੀ ਬਲਕਨ ਉਹ ਆਂਦੇ ਹੀ ਵੀ ਮੁੰਡਾ ਲੈ ਕੇ ਆਇਆ ਵਾ ਜਿਹੜਾ ਆਪਣਾ ਜਿਹਨੇ ਗੋਲੀ ਚਲਾਈ ਆ ਅੱਛਾ ਜੀ ਉਹ ਜਦੋਂ ਆਰਡਰ ਬੁੱਕ ਕਰਾਇਆ ਤੂੰ ਉਹਨੇ ਬਲਗਨ ਨਹੀਂ ਲੈ ਕੇ ਆਇਆ ਤੂੰ ਉਹਨੇ ਫੇਰ ਜਾ ਕੇ ਪੁੱਛਿਆ ਤੇ ਸਾਡੇ ਜਿਹੜੇ ਆਡਰ ਆ ਤੂੰ ਸਪਲਾਈ ਨਹੀਂ ਕੀਤਾ ਉਹ ਕਹਿੰਦਾ ਵਾ ਵੀ ਤੂੰ ਮਾਮਾ ਲੱਗਦਾ ਅੱਜ ਸਪਰਾਈ ਮੈਂ ਆਪਣੀ ਮਰਜ਼ੀ ਨਾਲ ਕਰਦਾ ਹੁਣਾ ਤੇ ਜਦੋਂ ਇੰਨੀ ਗੱਲ ਹੋਈ ਆ ਤੇ ਉਸ ਤੋਂ ਬਾਅਦ ਫੇਰ ਚੱਲ ਗਿਆ ਮੁੰਡਾ ਸਾਡਾ ਵਾਪਸ ਉਸ ਤੋਂ ਬਾਅਦ 5 ਮਿੰਟ ਬਾਅਦ ਫੇਰ ਉਹ ਆਇਆ ਵੀ ਹੌਂਸੇ ਦੇ ਦੇ ਉਹ ਫੇਰ ਗਾਲਿਓਂ ਗਲਤ ਬੋਲਿਆ ਉਹਨੂੰ ਸਾਡਾ ਮੁੰਡਾ ਥੋੜ੍ਹਾ ਜਿਹਾ ਗਰਮ ਹੋਇਆ ਕਿ ਤੂੰ ਇੱਦਾਂ ਨਾ ਬੋਲ ਮੈਨੇਜਰ ਨਾਲ ਸਾਡੀ ਗੱਲ ਕਰਾ ਪਏ ਉਦੋਂ ਗੱਲ ਕਰ ਲੈਂਦੇ ਉਹ ਆਂਦਾ ਮੈਨੇਜਰ ਮੈਂ ਹੀ ਲੱਗਾ ਕੋਈ ਮੈਨੇਜਰ ਨਹੀਂ ਹੋਰ ਮੈਂ ਹੀ ਮੈਨੇਜਰ ਹਾਂ ਤੇ ਇਦਾਂ ਹੋਈ ਆ ਕਿ ਮੁੜ ਕੇ ਬਾਅਦ ਚ ਉਹਨੇ ਸ਼ਹਿਰ ਤੇ ਜਾ ਕੇ ਆਪਣੀ ਜੈਰੀ ਨੂੰ ਜਾਂ ਪਤਾ ਨਹੀਂ ਮਾਂ ਜਾਂ ਨੂੰ ਨਹੀਂ ਪਤਾ ਉਹ ਦੋ ਜੀ ਆਏ ਆ ਮੋਟਰਸਾਈਕਲ ਦੇ ਉੱਤੇ ਉਹਨਾਂ ਆਣ ਕੇ ਪੈਰਚੀ ਦੇ ਅੰਦਰ ਵਰਦਿਆ ਅਸੀਂ ਗਾਲਾਂ ਕੱਢਣੀ ਸ਼ੁਰੂ ਕਰ ਦਿੱਤੀਆਂ ਸਾਡੇ ਮੁੰਡਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਵੀ ਇਹ ਕੰਮ ਨਾ ਕਰੋ ਚੰਗੇ ਨਹੀਂ ਲੱਗਦਾ ਉਹਨੇ ਜਦੋਂ ਫੇਰ ਆਣ ਕੇ ਉਹਨੇ ਜਦੋਂ ਗਾਂ ਲੱਗਿਆ ਥੋੜ੍ਹਾ ਜਿਆਦਾ ਤੇ ਉਹਨੇ ਜਾ ਕੇ ਚ ਪੇੜਾ ਮਾਰਤੀ ਆ ਮੁੰਡੇ ਦੇ ਤੇ ਮੁੰਡੇ ਨੇ ਮੁੰਡੇ ਡਿੱਗੇ ਤੇ ਫੇਰ ਉਹਨੇ ਗੋਲੀ ਜਿਹੜੀ ਆ ਉਹ ਚੜਾਈ ਆ ਸਾਥੀ ਦੇ ਵਿੱਚ ਵੱਜੀ ਆ ਉਥੋਂ ਤ੍ਰਿਕਦੀ ਹੋਈ ਅੰਦਰੋਂ ਦੀ ਗਈ ਆ ਇਹ ਨਹੀਂ ਵੀ ਬਾਹਰੋਂ ਦੀ ਗਈ ਆ ਇੱਕ ਆਪਣਾ ਜਿਹਾ ਮੋੜਾ ਬਾਹਾਂ ਦੇ ਵਿਚੋਂ ਦੀ ਨੱਕ ਕੇ ਸਾਥ ਪਾਰ ਹੋਈ ਆ ਗੋਲੀ ਜਿਹੜੀ ਨਿਕਲ ਗਈ ਇਹ ਵਿੱਚੋਂ ਕਿੰਨੇ ਕਿੰਨੇ ਕਿ ਹੋਈ ਦੀ ਘਟਮਾ ਲਈ ਇਹ ਕੋਈ 9:30 ਦੇ ਟਾਈਮ ਦੇ ਕਰੀਬ ਆ ਗਈ 9 ਵਜੇ ਆਰਡਰ ਪੁੱਕ ਕਰਾਇਆ ਤੇ ਅੱਧੇ ਘੰਟੇ ਬਾਅਦ ਇਹ ਚੱਕਰ ਚ ਲੱਗ ਗਿਆ ਕੀ ਕਿਸੇ ਕੀ ਸਮਝ ਕਾਰਨ ਕੀ ਆ ਕਿ ਸੀ ਉਹ ਕਿਉਂ ਉਹਨਾਂ ਵੱਲ ਚੁਕਾਇਆ ਉਹ ਗੁੰਡਾਗਰਦੀ ਕਰਦੇ ਆ ਪਿੰਡ ਦੇ ਵਿੱਚ ਵੀ ਉਹਦਾ ਪਤਾ ਕਰ ਸਕਦੇ ਬਹੁਤ ਜ਼ਿਆਦਾ ਗੁੰਡਾਗਰਦੀ ਆ ਉਹ ਆਪਣਾ ਟੌਰ ਪਾਉਣਾ ਚਾਹੁੰਦਾ ਹੈ ਇਹਨਾਂ ਤੇ ਉਹ ਉਹਦੇ ਕਰਕੇ ਨੇ ਆਪਣਾ ਦਬ ਦਬ ਜਾਇਆ ਹਾਂਜੀ ਕੋਈ ਪਾਰਟੀਆਂ ਸਬੰਧ ਰੱਖਦਾ ਇਹ ਗੋਲੀ ਉਹਦੇ ਬਾਰੇ ਸਾਨੂੰ ਨਹੀਂ ਪਤਾ ਕਿ ਰੱਖਦਾ ਜਾਂ ਨਹੀਂ ਰੱਖਦਾ ਝੂਠੀ ਗੱਲ ਕਰਨ ਦਾ ਫਾਇਦਾ ਕੋਈ ਨਹੀਂ ਤੁਸੀਂ ਕੀ ਕਾਰਨ ਕੀ ਸਮਝਦੇ ਹੋ ਕਿ ਲੱਗਦਾ ਕਿ ਇਹ ਸਮਝੌਣ ਦੇ ਵਾਸਤੇ ਤੁਹਾਡਾ ਬੱਚਾ ਗਿਆ ਤੇ ਉਹਤੇ ਗੋਲੀ ਚਲਾ ਦਿੱਤੀ ਗਈ ਕੀ ਕਾਰਨ ਵੀ ਸਭ ਤੋਂ ਪੁਰਾਣੀ ਰੰਜਿਸ਼ ਤੇ ਨਹੀਂ ਕੋਈ ਨਜ਼ਰ ਆ ਰਹੀ ਸੀ ਨਹੀਂ ਨਹੀਂ ਵੇਖੋ ਪੁਰਾਣੀ ਰੰਜਿਸ਼ ਕੋਈ ਨਹੀਂ ਸਿਰਫ ਹੰਕਾਰ ਦਾ ਹੀ ਉਹਨਾਂ ਨੂੰ ਹੰਕਾਰ ਨੇ ਹੀ ਮਾਰਿਆ ਓਦਾਂ ਨਹੀਂ ਕੁਛ ਹੋਇਆ ਤੇ ਹੁਣ ਪੁਲਿਸ ਆਈ ਹੈ ਪੁਲਿਸ ਕਿਸ ਦਾ ਅਧਿਕਾਰ ਰਵੇ ਚਾ ਰਹੀ ਹੈ ਵੇਖੋ ਪੁਲਿਸ ਉਹ ਵੇਖੋ ਆਪਣੀ ਕਾਰਵਾਈ ਕਰ ਰਹੀ ਹੈ ਸਾਨੂੰ ਉਦਾਂ ਵਿਸ਼ਵਾਸ ਹੈ ਉਹਨਾਂ ਤੇ ਕਿ ਕਾਰਵੀ ਸਹੀ ਕਰੂਗੀ ਤੁਸੀਂ ਕੋ ਸਰਪੰਚੋ ਕਿਹੜੀ ਪਾਰਟੀ ਤੋਂ ਸਰਪੰਚ ਹੋ ਤੁਸੀਂ ਪਾਰਟੀ ਸਾਡੀ ਕੋਈ ਨਹੀਂ ਗਈ ਤੇ ਉਹ ਆਪਣੇ ਉਦਾਂ ਹੀ ਕਹਾ ਹਾਂ ਹਾਂ ਅਸੀਂ ਨਾ ਪਾਰਟੀਆਂ ਸੰਬੰਧੀ ਤੇ ਹੁਣ ਮੰਗ ਕੀ ਕਰਦੇ ਹੋ ਪੰਜਾਬ ਦੀ ਉਹ ਹਾਲਾਤ ਨੇ ਜਿਸ ਨਾਲ ਅਸੀਂ ਸਦਵੇ ਗੋੜੀ ਚੱਲਣ ਦੀ ਬਾਤ ਆ ਸ਼ਰਿਆਮ ਗੋੜੀ ਚੱਲੀ ਆ ਕਿ ਕੀ ਸਮਝਦੇ ਹੋ ਆਹੀਂ ਤੇ ਮੁੱਖ ਮੰਤਰੀ ਤੇ ਚਰਨਾ ਚ ਬੇਨਤੀ ਕਰਦੇ ਆ ਕਿ ਇਹੋ ਜਿਹੇ ਵਾਰਦਾਤਾਂ ਤੇ ਠੱਲ ਪਾਉਣੀ ਚਾਹੀਦੀ ਆ ਇਹੋ ਜਿਹੇ ਬੰਵਾਸਾਂ ਤੋਂ ਤੇ ਸਖਤ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਇਹ ਲੱਗਦਾ ਸੀ ਸੀਸੀਟੀਵੀ ਹੋਏਗੀ ਤਾਂ ਸੀਸੀਟੀਵੀ ਕੱਟੀ ਜਾਏਗੀ ਇਹ ਮੌਕੇ ਦੀ ਵੀਡੀਓ ਉਹ ਕੱਟਣੀ ਚਾਹੀਦੀ ਤਾਂ ਜੋ ਪਤਾ ਲੱਗੇ ਗਲਤੀ ਕਿਸ ਦੀ ਹੈ ਉਹ ਕੱਟ ਲੈਂਦੀ ਹੈ ਜੀ ਐਸਐਸ ਸਾਹਿਬ ਨੇ ਅੱਛਾ ਕੱਟ ਲੈਂਦੀ ਹੈ ਕੱਟ ਲੈਂਦੀ ਹੈ ਤੇ ਹੁਣ ਐਸਐਸਓ ਸਾਹਿਬ ਕਹਿੰਦੇ ਕਾਰਵਾਈ ਕੀਤੀ ਜਾਊਗੀ ਉਹਦੇ ਵਿਸ਼ਵਾਸ ਪੂਰਾ ਦਗਾਉਂਦੇ ਜੀ ਸਾਨੂੰ ਅੱਛਾ ਜੀ ਗਾੜੀ ਵੇਖੋ ਜੋ ਤੇ ਹਾਲਾਤ ਪਾਕਿਸਤਾਨ ਦੇ ਬੱਚੋ ਦੇ ਬੱਚੇ ਦੇ ਹਾਲਾਤ ਤੇ ਕਹਾਤੇ ਬਹੁਤ ਜ਼ਿਆਦਾ ਨਾਜ਼ਕ ਹੋ ਗਏ ਅੱਜ ਕੋਲ ਠੀਕ ਹੈ ਹੁਣ ਮੋੜ ਤੇ ਆਵਾ ਆਪ ਨੂੰ ਤੁਸੀਂ ਕੀ ਲੱਗਦਾ ਵੀ ਜਦੋਂ ਸੋਚਿਆ ਸੀ ਕਿ ਬਰਗਰ ਦੀ ਲੜਾਈ ਇੱਥੇ ਤੱਕ ਪਹੁੰਚੇਗੀ ਮੈਂ ਗੱਲ ਕਦੀ ਸੋਚੀ ਨਹੀਂ ਸੀ ਇੱਥੇ ਤੱਕ ਪਹੁੰਚਿਆ ਨਹੀਂ ਗੱਲਾਂ ਕਰ ਬੇਟਾ ਤੁਹਾਡਾ ਇਹ ਦੋ ਪੱਕੇ ਦੋ ਬੱਚੇ ਤੂੰ ਹੁਣ ਕੱਤ ਮਾਤਮਾ ਜਰ ਜਾਂ ਕੋਈ ਹੋਰ ਕੋਟੋਂ ਕੋਲ ਪ੍ਰਵਾਸ ਚੁੜੀ ਗੁੱਡੀਆਂ ਹੀ ਦੋ ਵਿਆਹਤੀਆਂ ਵਾਂਗ ਬਾਕੀ ਥਾਦੇ ਉਹਦੇ ਬੱਚੇ ਆ ਬੱਚਾ ਉਹਦਾ ਇੱਕ ਕੀ ਲੱਗਦਾ ਸਜ਼ਾ ਮਿਲੂਗੀ ਉਹਨਾਂ ਨੂੰ ਜਿਨ੍ਹਾਂ ਨੇ ਗੋਲੀ ਚਲਾਈ देखो ये जे पहिला ਵੀ ਮੰਗ ਕਰਨ ਦੇ ਤੇ ਹੁਣ ਵੀ ਆਉਂਦੇ ਆ ਕਿ ਸਖਤ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ ਇਹੋ ਜਿਹੇ ਗੁੰਡਿਆਂ ਨੂੰ ਨੱਥ ਪੈਣੀ ਚਾਹੀਦੀ ਜੋ ਪੰਜਾਬ ਦੇ ਹਾਲਾਤ ਹੋਣਦੇ ਆ ਬਹੁਤ ਨਾਜਕ ਹੋਣ ਲਏ ਇਹਦੇ ਉੱਤੇ ਧਿਆਨ ਦੇਣਾ ਚਾਹੀਦਾ ਖਾਸ ਕਰਕੇ ਤੁਸੀਂ ਬਬੂ ਨੂੰ ਬੋਲੋ ਹਾਂਜੀ ਕੀ ਨਾਮ ਦੱਸੋ ਸਵੰਦਰ ਸਿੰਘ ਬਾਕੀ ਤੁਸੀਂ ਸਭ ਬੋਲੀ ਚੱਲੀ ਆ ਕੀ ਕੀ ਘਟਨਾ ਕਿਸ ਤਰ੍ਹਾਂ ਹੋਈ ਹੈ ਘਟਨਾ ਨੂੰ ਪਤਾ ਲੱਗਾ ਕੀ ਘਟਨਾ ਪਤਾ ਲੱਗਾ ਵੀ ਉਹ ਸਿਰਫ ਕੋਈ ਮਤਲਬ ਜਿਹੇ ਮੰਗੀਆਂ ਨਾ ਕੋ ਖਾਣ ਵਾਲੇ ਤੋ ਖਾਣ ਤੋਂ ਤੋ ਇਹ ਉੱਥੇ ਡਿਊਟੀ ਤੇ ਉੱਤੇ ਮੁੰਡਾ ਕਾਕਾ ਖਲੋਤਾ ਹੈ ਹੋਏ ਬਾਨ ਕੇ ਉਹ ਲਗਾ ਵਿੱਚ ਕਾਤਾ ਨੌਕਰੀ ਕਰਦਾ ਉਹ ਕਰਦੇ ਤੋ ਮੰਗਿਆ ਹੁਣ ਆਰਡਰ ਮੰਗਿਆ ਸੀ ਵੀ ਆ ਆਰਡਰ ਤੇ ਉੱਥੇ ਆ 3 ਮਿੰਟ ਦਾ ਆਰਡਰ ਸਰ ਹਾਂਜੀ ਜਿਹੜੇ ਭਤੋਂਦਾ ਬਾਦ ਉਹ 15 20 ਮਿੰਟ ਹੋ ਚੁੱਕੇ ਹੀ 15 20 ਮਿੰਟ ਬਾਅਦ ਆਣ ਕੇ ਬੱਚੇ ਨੇ ਆਖਿਆ ਤੇ ਤੂੰ ਵੀ ਆਰਡਰ ਨਹੀਂ ਭੇਜਿਆ ਤੋ ਉਹ ਆਰਡਰ ਭੇਜਾਂ ਤੋਂ ਆਂਦਾ ਤੂੰ ਖਾਣਾ ਅਹੇ ਨਥਪੌਣ ਜਾਣਨੇ ਆ ਉਹ ਮੁੜ ਕੇ ਬਾਅਦ ਇੱਕ ਹੁਣ ਅਖਾ ਤੂੰ ਮੈਂਜਰ ਨਾਲ ਸਾਡੀ ਗੱਲ ਕਰਾ ਜੇ ਤੂੰ ਹੁਣ ਨਹੀਂ ਜਾਣਦਾ ਤੇ ਮੈਂਜਰ ਨਾਲ ਗੱਲ ਕਰਾ ਆਂਦਾ ਮੈਂਜਰ ਮੈਂ ਆ ਮੈਂਜਰ ਹੁਣ ਤੋਂ ਥੋੜਾ ਕੋਈ ਆ ਮੈਂਜਰ ਤੂੰ ਕੀ ਅਖਰਾ ਮੈਂ ਮੈਂਜਰ ਹਾਂ ਨਹੀਂ ਆ ਇੱਕ ਨਿਕਲੂ ਆ ਉਹ ਤੇ ਮਾਰਾ ਮੋਟਾ ਉਹ ਫੇ ਹੋਏ ਗੱਲ ਤੋਂ ਤੂੰ ਤੂੰ ਮੈਂ ਮੈਂ ਹੋਈ ਹੋਗੀ ਤੂੰ ਮੌਕੇ ਤੇ ਨਹੀਂ ਆਣੀ ਕਿ ਸੁਣ ਕੇ ਸੁਣਾਈ ਤੁਸੀਂ ਸੁਣ ਨਹੀਂ ਗੱਲ ਆ ਜਿਹੜੀ ਉਹ ਆ ਹਾਂ ਜੇ ਫਿਰ ਇਸ ਵਾਰ ਗੋਲੀ ਕਿੰਨੇ ਚਲਾਈ ਹੈ ਜੀ ਉੱਥੇ ਗੋਲੀ ਹਕੀਮ ਸਿੰਘਾ ਕੋ ਬਰੀ ਆਂਦਾ ਉਹ ਕਿ ਵੀ ਦੱਸ ਦਿਆ ਪਿਆ ਕਿ ਉਹਨੇ ਚਲਾਈ ਸੀ ਪਰ ਯਾਰ ਉਹ ਆਪਣੇ ਆਪ ਪਿੰਡ ਦੇ ਵਿੱਚ ਨਾ ਉਹਨੇ ਕਿਸ ਨਾਮ ਨਾਲ ਉਹ ਗੋਇਆ ਕਿ ਵੀ ਚਲਾਈ ਸੀ ਉਹਨਾਂ ਕਿ ਪੈਸੇ ਪੈਸੇ ਦੇ ਦੇ ਕੇ ਤੇ ਉਹਨੇ ਫੈਲਾ ਕਰ ਲਾ ਉਦੋਂ ਉਹ ịtੜ ਗਿਆ ਤੇ ਉਹਨੂੰ ਨਾਮ ਉਹਦਾ ਪਾਇਆ ਵਾ ਅੱਜ ਕੱਲ ਸਾਰੇ ਲੋਕਾਂ ਨੇ ਕਿ ਇਹ ਇਹ ਜਿੱਥੇ ਪੰਗਾ ਲੈਂਦਾ ਪੰਗਾ ਲੈਂਦਾ ਤੇ ਦਾ ਦਿਮਾਗ ਮੈਡਲਵਾ ਆ ਲੋਕਾਂ ਨਾਮ ਉਹਦਾ ਪਾਇਆ ਚਲਾਈ ਸਜ਼ਾ ਤੇ ਇਹਨੇ ਉਹ ਪੂਰੀ ਖੁੱਲ੍ਹ ਹੋਣੀ ਚਾਹੀਦੀ ਆ ਉਹ ਸੰਝੋਟ ਉਹ ਪੋਟੋ ਸਹੀ ਮਿਲ ਲਿਆ ਆ ਉਹ ਪੋਟੋ ਸਨ ਦੇਖੋ ਖਿਆਲ ਤਾਂ ਹੈ ਆ ਵੀ ਫੜੇ ਜਾਣਗੇ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਨਾ ਚਾਹੁੰਦੇ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆਂ ਆਪੇ ਜਿਹੜੇ ਐਸੇ ਤੁਰੇ ਫਿਰਦੇ ਨੇ ਸੱਤੋਕੇ ਕਰਦੇ ਨੇ ਤੇ ਲੈ ਕੇ ਸਿਹਾਰ ਲੈ ਕੇ ਤੁਰੇ ਕਰਦੇ ਨੇ ਇਹਨਾਂ ਨੱਥ ਬਣ ਚਾਹੀਦੀ ਆ ਇਹਨਾਂ ਸਜ਼ਾ ਮਿਲਣੀ ਚਾਹੀਦੀ ਆ ਬੱਚੇ ਲਾਹਤ ਤੇ ਮੈਂ ਮਿਲਿਆ ਨਹੀਂਗਾ ਤੇ ਉਦੋਂ ਠੀਕ ਸਾਨੂੰ ਪਤਾ ਲੱਗਦਾ ਵੀ ਠੀਕ ਆ ਕਿਹਨੂੰ ਫਰਕ ਪਿਆ ਰਾਤੀ ਕੋਲ ਜਿਆਦਾ ਹਾਂ ਠੀਕ ਆ ਹਾਂ ਬਿਕਰਮ ਜੀ ਕਿ ਕਿੱਥੇ ਗੋਲੀ ਚੱਲੀ ਹੈ ਔਰ ਕੀ ਮਾਮਲਾ ਕਿ ਕੇ ਐਫਸੀ ਕੱਤੂ ਡੰਡ ਲਾਗੇ ਪੈਂਦਾ ਜੀ ਉੱਥੇ ਗੋਲੀ ਚੱਲਦੀ ਹੈ ਰਾਤ ਜੀ ਦਾ 6:30 9 ਵਜੇ ਜੀ ਸਤੂ ਸਾਹਿਬ ਆ ਰਹੇ ਕਾਰਜ ਵੀ ਕਰਨ ਦੇ ਜਾ ਰਹੇ ਮੌਕੇ ਤੇ ਪਿੰਡ ਦੇ ਸਰ ਮੌਜੂਦਾ ਸਰਪੰਚ ਨੇ ਜਿਨ੍ਹਾਂ ਤੇ ਗੋਲੀ ਚੱਲੀ ਨਹੀਂ ਉਹਨਾਂ ਦਾ ਬੇਟਾ ਜੀ ਉਹਨਾਂ ਦਾ ਹਾਂਜੀ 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 ਇਹ ਹੁਣ ਕੱਟ ਕੀ ਕਾਰਜ ਕਰਦੇ ਕਾਰਜ ਵੀ ਕਰਦੇ ਜੀ ਸਤੂ ਸਾਹਿਬ ਉਹਨਾਂ ਦੇ ਵਿਆਹ ਲੈ ਕੇ ਕਾਰਜ ਕਰਨ ਲੱਗੇ ਹਾਂਜੀ ਹਾਂਜੀ